ਮੇਰੀ ਅਰੇਂਜ ਮੈਰिज ਹੈ ਮੈਨੂੰ ਉਦੋਂ ਤੋਂ ਹੀ ਇਹਦਾ ਹੀ ਹਾਲ ਮੈਨੂੰ ਮਾਰਦਾ ਘੋੜਦਾ ਬਹੁਤ ਜ਼ਿਆਦਾ ਡੇਲੀ ਡਰਿੰਕ ਕਰਦਾ ਕੈਪਸੂਲ ਖਾਂਦਾ ਉਹਦੇ ਕਰਕੇ ਮੇਰੋਂ ਮਰ ਬਾਹਰ ਇਹ ਰਿਲੇਸ਼ਨ ਸਾਰਾ ਉਹ ਖਰਚਾ ਉਹ ਕੁੜੀ ਨੂੰ ਪੰਦਾ ਕਿਹੜੀ ਕੁੜੀ ਹੈ ਕਿੰਨੇ ਰਿਲੇਸ਼ਨ ਕੁੜੀ ਹੈ ਤੇ ਨਵਦੀਸ਼ਾ ਕੋਲ ਲੱਗੇ 9 ਨੰਬਰ ਗਲੀ ਚ ਆਹ ਹੋ ਗਿਆ ਤਾਂ ਆ ਹੀ ਕਰਦੇ ਹਾਂ ਹਾਂਜੀ ਕੀ ਨਾਮ ਹੈ ਜੀ ਸਮਨਦੀਪ ਕਰ ਕੀ ਗੱਲਬਾਤ ਕੀ ਹੋਈ ਹੈ ਮੇਰੇ ਹਸਪੀਲ ਮੈਨੂੰ ਮਾਰਦਾ ਕੁੱਟਦਾ ਹੈ ਉਹਦੇ ਬਾਹਰ ਰਿਲੇਸ਼ਨ ਹੈ ਕਿਸੇ ਕੁੜੀ ਨਾਲ ਸਭ ਤੋਂ ਪਹਿਲਾਂ ਦੱਸੋ ਕਿ ਤੁਹਾਡਾ ਵਿਆਹ ਕਦੋਂ ਹੋਇਆ ਸੀ ਤੇ ਕਿੱਥੇ ਹੋਇਆ ਸੀ ਮੇਰਾ ਵਿਆਹ 4 ਸਾਲ ਹੋ ਗਏ ਮੇਰੀ ਇੱਕ ਗੁੜੀਆ ਵੀ ਹੈ 22 ਸਾਲ ਦੀ ਮੇਰੀ ਅਰੇਂਜ ਮੈਰਿਜ ਹੈ ਮੈਨੂੰ ਉਦੋਂ ਤੋਂ ਹੀ ਇਹਦਾ ਹੀ ਹਾਲ ਮੈਨੂੰ ਮਾਰਦਾ ਕੁੱਟਦਾ ਬਹੁਤ ਜ਼ਿਆਦਾ ਡੇਲੀ ਡਰਿੰਕ ਕਰਦਾ ਕੈਪਸੂਲ ਖਾਂਦਾ ਉਹਦੇ ਕਰਕੇ ਮੇਰੋਂ ਮੈਂ ਬਾਹਰ ਇਹ ਰਿਲੇਸ਼ਨ ਸਾਰਾ ਉਹ ਖਰਚਾ ਉਹ ਕੁੜੀ ਨੂੰ ਪਾਉਂਦਾ ਕਿਹੜੀ ਕੁੜੀ ਹੈ ਕਿੰਨੇ ਰਿਲੇਸ਼ਨ ਕੁੜੀ ਹੈ ਕੁੜੀ ਤੇ ਨਵਦੀਸ਼ ਸਕੂਲ ਲੱਗੇ ਨੰਬਰ ਗਲੀ ਚ ਹਾਂਜੀ ਕਿੰਨੇ ਚਿਰ ਤੋਂ ਦਾ ਰਿਲੇਸ਼ਨ ਚ ਹੈ ਉਹਨਾਂ ਨੂੰ 2 ਸਾਲ ਹੋ ਗਏ ਤੁਹਾਨੂੰ ਕਿਵੇਂ ਪਤਾ ਲੱਗਿਆ ਮੇਰੇ ਕੋਲ ਪ੍ਰੂਫ ਪਈ ਨੇ ਫੋਟੋਆਂ ਨੇ ਸਾਰੀ ਡਿਟੇਲ ਪਈ ਹੋਈ ਹੈ ਤੁਸੀਂ ਕਦੀ ਉਹਦੇ ਘਰੇ ਉਹ ਲਾਂਬਾ ਦੇਣ ਨਹੀਂ ਗਏ ਹਾਂਜੀ ਲਾਂਬਾ ਦੇਣ ਗਏ ਮੇਰੀ ਕੀਮਾ ਵਾਲੇ ਠਾਣੇ ਚ ਰਾਜੀ ਨਵਾਂ ਵੀ ਹੋਇਆ ਉਹ ਦੋ ਕਹਿੰਦੀ ਸੀ ਮੈਂ ਛੱਡ ਦਾਂਗੀ ਪਰ ਉਹਨੇ ਨਹੀਂ ਕਿਹਾ ਛੱਡਿਆ ਜੇ ਤੁਹਾਡਾ ਘਰ ਵਾਲਾ ਹੁਣ ਤੁਹਾਡੇ ਨਾਲ ਕੁੱਟਮਾਰ ਕਦੋਂ ਕੀਤੀ ਆਸਟਰਾ ਉਹਨਾਂ ਨੇ ਰਾਤੀ ਮੈਨਾਂ ਫੇਰ ਕੁੱਟਮਾਰ ਕੀਤੀ ਪਿਛਲੇ ਮੰਥ ਵੀ ਕੀਤੀ ਸੀ ਉਦੋਂ ਵੀ ਰਾਜੀ ਨਵਾਂ ਹੋਇਆ ਸੀ 20 ਦਿਨਾਂ ਬਾਅਦ ਫੇਰ ਉਹਨਾਂ ਨੇ ਕੁੱਟਾ ਕਹਿੰਦਾ ਮੈਂ ਤੈਨੂੰ ਰੱਖਣਾ ਹੀ ਨਹੀਂ ਮੈਂ ਉਹਨ ਤੇ ਹੁਣ ਫਿਰ ਉਹਦੇ ਰਤੀ ਤੱਕ ਨਾ ਕੁੱਟ ਮਾਰ ਕੀਤੀ ਤੇ ਤੁਹਾਡੇ ਜਿਹੜੇ ਘਰ ਚ ਕੋਈ ਸਸਰ ਸੋਰ ਹਾਂਜੀ ਜੇਠ ਤੇ ਜਠਾਨੀ ਸੀ ਉਹ ਵੀ ਨਾਲ ਹੀ ਸੀ ਉਹਨਾਂ ਨੇ ਪਰ ਉਸ ਸੈਮਤੀ ਨਾ ਕੁੱਟਦਾ ਉਹਨਾਂ ਦੀ ਤੇ ਤੁਸੀਂ ਕੋਈ ਪੁਲਿਸ ਕੰਪਲੀਟ ਕੀਤੀ ਹਾਂ ਹਾਂਜੀ ਪੁਲਿਸ ਕੰਪਲੀਟ ਕੀਤੀ ਅਣਗਠਾਣੇ ਚ ਹੁਣ ਮੈਂ ਸਿਵਲ ਹਸਪੀਟਲ ਆਈ ਆਪਣਾ ਮੈਡੀਕਲ ਕਰਵਾਉਣ ਵਾਸਤੇ ਮੈਂ ਚਾਹੁੰਦੀ ਮੈਨੂੰ ਇਨਸਾਫ ਦਿੱਤਾ ਜਾਵੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਮੈਂ ਇਹੋ ਹੀ ਇਹੋ ਹੀ ਮੰਗ ਕਰਦੀ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਤੇ ਇੱਥੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਾਨੂੰਨੀ ਕਾਰਵਾਈ ਤੁਹਾਡੇ ਘਰ ਵਾਲੇ ਤੇ ਕਰਨੀ ਜਾਂ ਉਸ ਲੜਕੀ ਦੇ ਹਾਂਜੀ ਮੇਰੇ ਘਰ ਵਾਲੇ ਤੇ ਵੀ ਕਰਨੀ ਆ ਤੇ ਉਸ ਕੁੜੀ ਤੇ ਵੀ ਕੀਤੀ ਜਾਵੇ ਕੀ ਲੱਗਦਾ ਤੁਹਾਡਾ ਘਰ ਖਰਾਬ ਉਸ ਕੁੜੀ ਕਰਕੇ ਹਾਂਜੀ ਉਹਦੇ ਕਰਕੇ ਹੀ ਹੋ ਰਿਹਾ ਹੈ ਹਾਂ ਜੀ ਕੀ ਕਹਿਣਾ ਤੋਂ ਕੀ ਹੋਇਆ ਜੀ ਮੇਰੀ ਬੇਟੀ ਤਾਂ ਫਤਿਹ ਸਿੰਘ ਕਲੋਨੀ ਵੀ ਆਈ ਜਿਹਨੂੰ ਇਹਨਾਂ ਨੇ ਪ੍ਰਾਉਣਾ ਬਹੁਤ ਕੋੜਦਾ ਮਾਰਦਾ ਜੀ ਹਾਂਜੀ ਕੀ ਗੱਲਬਾਤ ਹੋਈ ਇਹ ਉਹਨੇ ਤਾਂ ਗਾਰ ਬਾਹਰ ਸੰਬੰਧ ਹੈਗੇ ਲੜਕੀ ਨਾਲ ਮੱਲੇ ਦੀ ਹੈ ਹਾਂਜੀ ਕਿੰਨਾ ਚਿਰ ਹੋ ਗਿਆ 4 ਸਾਲ ਹੋ ਗਏ ਜੀ ਪਹਿਲਾਂ ਵੀ ਸਤਰੀ ਲੱਗਦਾ ਸੀ ਜਾਂ ਨਹੀਂ ਪਹਿਲਾਂ ਤਾਂ ਵਧੀਆ ਸੀ ਜਦੋਂ ਦੀ ਲੜਕੀ ਦੇ ਨਾਲ ਇਹ ਜੇਸ਼ਨ ਉਹਨੋਂ ਦੇ ਹੀ ਬਸ ਸਤਰਾ ਕਰ ਲੱਤੇ ਆ। ਕਾਫੀ ਹਰੇ ਕੀਤੀ ਆ। ਨਹੀਂ ਕੁਛ ਨਹੀਂ ਕੋਈ ਸੁਣਾਈ ਨਹੀਂ। ਤੇ ਉਹ ਬੱਬੇ ਤੁਹਾਡੇ ਮੇਰੇ ਪਹਿਲਾਂ ਰਾਈ ਨਾਮ ਹੋਵੇ ਮਨੇ ਮਾਫੀ ਹੋ। ਉਹ ਤਾਂ ਕੇ ਨਾਲ ਉਹਨਾਂ ਨੇ ਰਾਈ ਨਮ ਕਰਵਾਇਆ ਅੱবি ਵਾਰ ਕਰਾਇਦੇ ਚੱਲ ਜੋ ਇਹਨ ਬੇਦਖਲ ਕੀਤਾ ਵਾ ਤੇ ਮੁੰਡੇ ਨੂੰ ਆਪਣੇ ਨੂੰ ਅਪਣਾ ਲੈਂਦੇ ਸੀ। ਕੋਈ ਬੇਦਖਲ ਕੁਛ ਨਹੀਂ ਕੀਤਾਗਾ ਇਹਨਾਂ ਨੇ। ਜਵਾਈ ਨੂੰ ਹੁਣ ਘਰ ਸੀ ਬੇਟੀ ਸੀ ਛੋਟੀ ਜੀ ਇਹਨੂੰ ਅੰਦਰ ਵਾਰਡ ਕੇ ਚੰਗਾ ਕੁੱਟਿਆ ਇਹਨਾਂ ਨੇ। ਕੋਟਮਾਰ ਕਰਦੇ ਵੀ ਨਿਕਲ ਜਾ ਘਰੋਂ ਆਂਦੀ ਮੈਂ ਨਹੀਂ ਨਿਕਲਣਾ ਜੇ ਖਰਚਾ ਹੀ ਮੰਗ। ਸਾਨੂੰ ਇਹਨੇ ਫੋਨ ਕਰਕੇ ਦੱਸਿਆ ਬੇਟੀ ਨੇ। ਅਸੀਂ ਤੇ ਆ ਹੁਣ ਦਿਨੇ ਆਏ ਜੋ ਦਿਨੇ ਵੇਖਿਆ ਤੇ ਬੇਟੀ ਨੂੰ ਲੈ ਕੇ ਥਾਣੇ ਰਿਪੋਰਟ ਕਰਕੇ ਤੇ ਮੁੜ ਕੇ ਇੱਥੇ ਨਸਾਂ ਤੋੜ ਦਿੱਤਾ ਉਹਨਾਂ ਨੇ। ਹਾਂਜੀ ਕੀਤੀ ਜੋ। ਮੰਗ ਇਹ ਕਰਦੇ ਇਨਸਾਫ ਮੰਗਦੇ ਵਿੱਚ ਹੀ ਸਾਡੀ ਇਨਸਾਫ ਦਿੱਤਾ ਜਾਵੇ। ਇਹਦੀ ਬੇਟੀ ਹੈ 2.5 ਸਾਲ ਦੀ। ਦੱਸੋ ਜੀ ਮੈਂ ਕਿੱਥੋਂ ਕੰਨਾਂ ਵਿਧਵਾ ਜਨਾਨੀ ਹੀ ਹਗੀਆ। ਹੈ ਮੇਰੇ ਸਿਰ ਤੇ ਦਾ ਨਾਂ ਤੇ ਆਦਮੀ ਦਾ ਸਾਰਾ ਤੇ ਨਾਂ ਬੇਟੇ ਦਾ ਸਾਰਾ ਹੈਗਾ। ਮੈਂ ਪੇਕੇ ਪਰਿਵਾਰ ਚ ਰਹਿ ਰਹੀ ਜੋ। ਮੰਨ ਸਮਾਗਰੀ ਮੇਰੀ ਬੱਚੀ ਨੂੰ ਕੋਈ ਵੀ ਗੱਲਬਾਤ ਹੁੰਦੀ ਜੁਮੇਵਾਰਾ ਸਾਰਾ ਪਰਿਵਾਰ ਹੈਗਾ ਜੋ ਪਰ ਵੀ ਰਿਸ਼ਤੇਦਾਰਾਂ ਦਾ ਵੀ ਮਿਲਦੀ ਵਰਤਦੀ ਹੈਗੀ ਪਰਿਵਾਰ ਸਾਰਾ ਵਰਤਦਾ ਮਿਲਦਾ ਹਾਂਜੀ ਕੀ ਕਹਿੰਦਾ ਪਰਿਵਾਰ ਪਰਿਵਾਰ ਉਹਨਾਂ ਦਾ ਸਹਿਮਤ ਹੈ ਉਹਦੇ ਨਾਲ ਬੇਟੇ ਨਾਲ ਸਹਿਮਤ ਹੈ ਉਹ ਲੜਕੀ ਨਾਲ ਵੀ ਸਹਿਮਤ ਹੈਗੇ ੱੱਕੇ ਨਾਲ ਇਹਨੂੰ ਕੋਟਕਟਈਆ ਕਰਕੇ ਘਰੋਂ ਕੱਢ ਦੇ ਨਿਕਲ ਜਾ ਉਹ ਇਦਾਂ ਹੀ ਆਂਦੇ ਨੇ ਕੋਈ ਬੇਦਖਲ ਨਹੀਂ ਕੀਤਾ ਹਾਂ ਤੁਹਾਨੂੰ ਕੀ ਚਾਹ ਲੈ ਪੁੱਛਦੀ ਆਪਾਂ ਰਾਜੀ ਨਮਾ ਚਾਹੁੰਦੇ ਨਹੀਂ ਅਸੀਂ ਨਹੀਂ ਅਹੀਂ ਰਾਜੀ ਨਮਾ ਨਹੀਂ ਚਾਹੁੰਦੇ ਅਸੀਂ ਇਹ ਚਾਹੁੰਦੇ ਵੀ ਬੇਟੀ ਨੂੰ ਇਨਸਾਫ ਦਿੱਤਾ ਜਾਵੇ ਹਾਂਜੀ ਹਾਂਜੀ ਇੱਕ ਮਾਮਲਾ ਸਾਹਮਣੇ ਆਇਆ ਵੀ ਇੱਕ ਘਰ ਵਾਲੇ ਵੱਲੋਂ ਆਪਣੀ ਘਰ ਵਾਲੀ ਨੂੰ ਕੁੱਟਿਆ ਜਾਂਦਾ ਤੇ ਉਸਦੀ ਘਰ ਵਾਲੀ ਕਹਿੰਦਾ ਇਹ ਦੋਸ਼ ਹੈ ਕਿ ਕਿਸੇ ਨੇ ਕੋਈ ਬਾਹਰ ਲੜਕੀ ਰੱਖੀ ਹੋਈ ਹੈ ਜਿਸ ਕਰਕੇ ਉਸਨੇ ਕੁੱਟਮਾਰ ਕੀਤੀ ਜਾਂਦੀ ਹੈ ਕੀ ਘਰ ਹੋਈ ਦੇਖੋ ਸਾਡੇ ਕੋਲ ਦਰਖਾਸਤ ਆਈ ਹੈ ਰਮਨਦੀਪ ਕੌਰ ਨਾਦੀਕ ਲੜਕੀ ਹੈ ਪਤਨੀ ਵਿਕਰਮ ਸਿੰਘ ਵਾਸੀ ਗਲੀ ਨੰਬਰ 21 ਬੀ ਫਤਿਹ ਸਿੰਘ ਕਲੋਨੀ ਦੀ ਹੈ ਉਹਨੇ ਕਿਹਾ ਵੀ ਮੇਰਾ ਪਤੀ ਜਿਹੜਾ ਮੈਨੂੰ ਕੁੱਟਮਾਰ ਕਰਦਾ ਆ ਤੇ ਉਹਨੇ ਕੋਈ ਥੋੜੀ ਸਾਠ ਵੀ ਲੱਗੀ ਸੀ ਉਹਨੇ ਮੈਡੀਕਲ ਵੀ ਕਰਵਾਇਆ ਆਪਣਾ ਤੇ ਲਿਆਂਦੇ ਆ ਲਿਆਂਦਾ ਉਹਨੂੰ ਲੜਕੇ ਨੂੰ ਤੇ ਵੈਰੀਫਾਈ ਕਰਕੇ ਤੇ ਜੋ ਰੁਕੂ ਕਾਰਵਾਈ ਬਣਦੀ ਅਸੀਂ ਕਰ ਦਿੰਨੇ ਹਾਂ ਉਸ ਦਾ ਕਹਿਣਾ ਕਿ ਸਾਰੇ ਗੁਨਾਹਗਾਰ ਉਹ ਲੜਕੀ ਜਿਸ ਦੇ ਕਰਕੇ ਉਸ ਦਾ ਘਰ ਵਾਲਾ ਉਸ ਨੂੰ ਮੰਗਦਾ ਕੁੱਟਦਾ ਤੇ ਉਸ ਲੜਕੀ ਦੇ ਕੋਈ ਐਕਸ਼ਨ ਲੈਣ ਹਾਂ ਆਂ ਦੇਖ ਲੈਣੇ ਜੀ ਤਸਦੀਕ ਕਰਦੇ ਹਾਂ ਕੀ ਗੱਲ ਲੱਗੀ ਹੈ ਜੋ ਵੀ ਮਾਮਲਾ ਸਾਹਮਣੇ ਆਏਗਾ ਉਸ ਦੇ ਮੁਤਾਬਕ ਕਾਰਵਾਈ ਕਰਦੇ ਹਾਂ